ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਆਪ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਨੂੰ ਜਿਤਾਉਣ ਦੇ ਲਈ ਆਪ ਸਰਕਾਰ ਵੱਲੋਂ ਪੂਰੀ ਤਾਕਤ ਝੋਂਕੀ ਜਾ ਰਹੀ ਹੈ, ਜਿਸ ਨੂੰ ਲੈ ਕੇ ਮਾਲ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਹੋਰ ਕਈ ਆਗੂਆਂ ਵੱਲੋਂ ਮਾਲਵਿੰਦਰ ਕੰਗ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਜੋ ਕਿ ਡੋਰ ਟੂ ਡੋਰ ਅਤੇ ਮੇਨ ਬਾਜ਼ਾਰਾਂ ਵਿੱਚ ਦਿਨ ਰਾਤ ਹੀ ਕੀਤਾ ਹੋਇਆ ਹੈ। ਭਾਰੀ ਸੰਖਿਆ ਵਿੱਚ ਉਹਨਾਂ ਨਾਲ ਵਰਕਰ ਤੇ ਆਗੂ ਲੱਗੇ ਹੋਏ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿ ਰਹੇ ਨੇ ਇਸ ਮੌਕੇ ਮਾਲ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ।
ਬਹੁਤ ਅੱਛਾ, ਤੁਸੀਂ ਆਪ ਹੀ ਦੇਖ ਲਓ, ਲੋਕ ਬਿਲਕੁਲ ਮਾਨ ਸਾਹਿਬ ਦੀ ਜਿਹੜੀ ਅਗਵਾਈ ਸਰਕਾਰ ਚੱਲ ਰਹੀ ਹੈ, ਉਹ ਤੇ ਪੂਰਾ ਭਰੋਸਾ ਹੈ। ਹਰਜੋਤ ਬੈਂਸ ਜੀ ਨੇ ਅੱਜ ਸਵੇਰ ਤੋਂ ਅੱਡ ਅੱਡ ਪਿੰਡਾਂ ਦੇ ਦੌਰੇ ਕਰਵਾਏ ਆ। ਹਰ ਆਦਮੀ ਸੰਤੁਸ਼ਟ ਦਿਖ ਰਿਹਾ, ਸ਼ਹਿਰੀ ਹੋਵੇ ਜਾਂ ਪੇਂਡੂ ਹੋਵੇ, ਅਪਾਰ ਸਮਰਥਨ ਲੋਕਾਂ ਦਾ ਆਸ਼ੀਰਵਾਦ ਮਿਲ ਰਿਹਾ।
ਅੱਜ ਸਾਰੇ ਅਸੀਂ ਇਕੱਠੇ ਹੋਏ, ਤੁਹਾਨੂੰ ਪਤਾ ਮਾਲਵਿੰਦਰ ਸਿੰਘ ਜੀ ਕੰਗ। ਪਾਰਟੀ ਜਦੋਂ ਕਿਸੇ ਨੂੰ ਪ੍ਰਵਕਤਾ ਬਣਾਉਂਦੀ ਹੈ ਤਾਂ ਬੜੇ ਸੋਚ ਸਮਝ ਕੇ ਬਣਾਉਂਦੀ ਹੈ ਔਰ ਸਰਕਾਰ ਆਉਣ ਤੋਂ ਪਹਿਲਾਂ ਵੀ ਔਰ ਸਰਕਾਰ ਆਉਣ ਤੋਂ ਬਾਅਦ ਵੀ ਉਹ ਜ਼ਿੰਮੇਵਾਰੀ ਨਿਭਾ ਰਹੇ ਸੀ ਔਰ ਬੜੇ, ਮੈਂ ਕਹਿ ਸਕਦਾ, ਤੁਹਾਡੇ ਸਾਰਿਆਂ ਦੇ ਅਸੀਂ ਖੁਸ਼ਕਿਸਮਤ ਹਾਂ ਕਿ ਜਿੱਥੇ ਇਹ ਦਸਵੇਂ ਪਾਤਸ਼ਾਹ ਦੀ ਧਰਤੀ ਹੈ, ਉੱਥੇ ਇਹੋ ਜਿਹੇ ਕੈਂਡੀਡੇਟ ਜਿਨ੍ਹਾਂ ਨੇ, ਮੈਂ ਕਹਿ ਸਕਦਾ, ਜਿਹਨੇ ਯੂਨੀਵਰਸਿਟੀ ਦੀ ਪੋਲਿਟਿਕਸ ਦੇਖੀ ਹੈ ਔਰ ਬੜੇ ਹੀ ਉਹਨੂੰ ਮਿੱਠੇ ਤਰੀਕੇ ਨਾਲ, ਕਦੀ ਇਹ ਨਹੀਂ ਹੈ ਵੀ ਇਹਨਾਂ ਨੂੰ ਮੈਂ ਨਹੀਂ ਕਦੀ ਜਦੋਂ ਐਜ਼ ਏ ਪ੍ਰਵਕਤਾ ਵੀ ਬੋਲਦੇ ਦੇਖਣਾ ਹੁੰਦਾ, ਕਈ ਵਾਰੀ ਬੰਦਾ ਪੇਸ਼ੈਂਸ ਲੂਜ਼ ਕਰਦਾ, ਪ੍ਰਵਕਤਾ ਲਈ ਬੜਾ ਔਖਾ ਹੁੰਦਾ। ਕਈ ਵਾਰੀ ਅਗਲਾ ਜਾਣਬੁੱਝ ਕੇ ਤੁਹਾਨੂੰ ਚੈਲੰਜ ਕਰਦਾ ਵੀ ਇਹ ਕੁਝ ਬੋਲੇ ਤੇ ਲੋਕਾਂ 'ਚੋਂ ਗੱਲ ਕਰੇ, ਲੇਕਿਨ ਮੈਂ ਨਹੀਂ ਕਦੇ ਦੇਖਿਆ। ਸੋ ਇਹ ਬੜੀ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਸੀ ਔਰ ਅੱਜ ਜਿਹੜਾ ਪਾਰਟੀ ਨੇ ਬਹੁਤ ਸੋਚ ਸਮਝ ਕੇ ਇਹਨਾਂ ਨੂੰ ਇੱਥੋਂ ਜਿਹੜਾ ਐਜ਼ ਐਮਪੀ ਕੈਂਡੀਡੇਟ ਉਤਾਰਿਆ, ਉਹ ਮੈਂ ਕਹਿੰਦਾ ਜਿੱਦਾਂ ਤੁਹਾਡੇ ਕੋਲ ਨਫੀਸ ਹੀਰਾ ਹਰਜੋਤ ਸਿੰਘ ਜੀ ਬੈਂਸ, ਜਿੱਥੇ ਤੁਸੀਂ ਪਹਿਲੇ ਉਹਨਾਂ ਦੇ ਮੇਰੇ ਆਉਣ ਤੋਂ ਪਹਿਲਾਂ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ, ਤਕਰੀਬਨ ਮੈਂ 25-30 ਮਿੰਟ ਪਹਿਲਾਂ ਆ ਗਿਆ ਸੀ ਤੇ ਸਾਰੀਆਂ ਗੱਲਾਂ ਔਰ ਜਿੱਥੇ ਬਾਹਰ ਇਸ ਕੌਂਸਲ ਬਾਰ ਰੂਮ ਦੀ ਗੱਲ ਕੀਤੀ ਹੈ, ਇਹਦੀ ਉਸਾਰੀ ਦੀ ਗੱਲ ਕੀਤੀ ਬੜੇ ਅੱਛੇ ਤਰੀਕੇ ਦੇ ਨਾਲ। ਤਾਂ ਮੈਂ ਕਹਿ ਸਕਦਾ ਇੱਥੇ ਜਿਹੜਾ ਵਕੀਲ ਵਰਗ ਹੈ, ਇਹਨਾਂ ਤੋਂ ਉੱਤੇ ਤਾਂ ਕੋਈ ਗੱਲ ਨੂੰ ਸਮਝ ਨਾ ਪਹੁੰਚਾ ਸਕਦਾ ਲੋਕਾਂ ਦੇ ਵਿੱਚ। ਤਾਂ ਬਿਲਕੁਲ ਸਹੀ ਗੱਲ ਹੈ ਵੀ 10,000 ਬੰਦੇ ਤੱਕ ਤਾਂ ਮੈਸੇਜ ਇੱਥੋਂ ਜਾ ਰਿਹਾ। ਸੋ ਮੈਂ ਇਹ ਜਿਹੜੀ ਗੱਲ ਸਰਕਾਰ ਦੀ ਗੱਲ ਹੈ, ਸਾਰੀ ਗੱਲ ਹਰਜੋਤ ਬੈਂਸ ਜੀ ਕਰਕੇ ਗਏ ਤੁਹਾਡੇ ਨਾਲ, ਕਿਉਂਕਿ ਮਾਲਵਿੰਦਰ ਜੀ ਨੇ ਆਪਣਾ ਤੁਹਾਨੂੰ ਸਹੀ ਮਿਸ਼ਨ ਵੀ ਦੱਸਣਾ, ਉਹਨਾਂ ਨੇ ਗੱਲ ਕਰਨੀ ਹੈ। ਮੈਂ ਸਿੰਪਲੀ ਗੱਲ ਕਰਾਂਗਾ ਕਿ ਸਾਡੇ ਕੋਲ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਬਦਲਾਅ ਲੈ ਕੇ ਆਂਦਾ, ਕੋਈ ਛੋਟੀ ਗੱਲ ਨਹੀਂ ਸੀ। ਮੈਂ ਪੰਜ ਇਲੈਕਸ਼ਨ ਲੜੇ ਆਪ ਖੁਦ ਹੀ, ਚਾਰ ਚਾਹੇ ਐਜ਼ ਕਾਰਪੋਰੇਟਰ ਲੜੇ, ਪੰਜ ਦੇ ਪੰਜ ਤੇ ਇੰਡੀਪੈਂਡੈਂਟ ਕਾਰਪੋਰੇਟਰ ਵੀ ਲੜਿਆ। ਇੱਕ ਪਰਿਵਾਰ ਦੇ ਮਤਲਬ 6 ਇਲੈਕਸ਼ਨ ਅਸੀਂ ਜਿਹੜੇ ਹੈਗੇ, ਮੈਂ ਕਹਿ ਸਕਦਾ ਵੀ ਜਿੱਤੇ। ਔਰ ਲੇਕਿਨ ਮੈਂ ਬੜੀਆਂ ਸਾਰੀਆਂ ਸਰਕਾਰਾਂ, ਰਾਜਨੀਤੀ ਦਾ ਜਿੱਦਾਂ ਕਹਿੰਦਾ ਸ਼ੌਂਕ ਹੁੰਦਾ, ਉਹ ਵੀ ਸੀਗਾ ਬਚਪਨ ਚ।
ਅੱਜ ਆਮ ਆਦਮੀ ਪਾਰਟੀ ਦੇ ਸਾਰੇ ਹੀ ਪਰਿਵਾਰ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਸਰਦਾਰ ਮਾਲਵਿੰਦਰ ਸਿੰਘ ਕੰਗ, ਜੋ ਸਾਡੇ ਲੋਕ ਸਭਾ ਦੇ ਉਮੀਦਵਾਰ ਹਨ, ਇਹਨਾਂ ਦੇ ਨਾਲ ਸਵੇਰ ਤੋਂ ਹੀ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਚੋਣ ਪ੍ਰਚਾਰ ਕੀਤਾ ਗਿਆ। ਤੁਸੀਂ ਆਪ ਦੇਖ ਸਕਦੇ ਹੋ, ਚਾਹੇ ਉਹ ਭਰਤਗੜ੍ਹ ਹੋਵੇ, ਚਾਹੇ ਬੇਨੀਆਂ ਪਿੰਡ ਹੋਵੇ, ਚਾਹੇ ਕਾਹੀਵਾਲ ਚੰਗਰ ਤੋਂ ਤਾਂ ਰੈਲੀ ਹੀ ਬਣ ਗਈ, ਸੁਖਸਾਲ ਹੋਵੇ, ਸ਼੍ਰੀ ਅਨੰਦਪੁਰ ਸਾਹਿਬ ਤੇ ਨੰਗਲ ਦੇ ਵਕੀਲ ਸਾਹਿਬਾਨ ਹੋਣ ਤੇ ਅੱਜ ਮੇਨ ਮਾਰਕੀਟ, ਜਿਸ ਨੂੰ ਆਪਾਂ ਨੰਗਲ ਦੀ ਜਾਨ, ਆਨ, ਬਾਨ, ਸ਼ਾਨ ਕਹਿੰਦੇ ਹਾਂ, ਇੱਥੇ ਦੇ ਸਾਰੇ ਦੁਕਾਨਦਾਰਾਂ ਨਾਲ, ਇਸ ਤੋਂ ਬਾਅਦ ਅੱਡਾ ਮਾਰਕੀਟ, ਖਾਟੂ ਸ਼ਾਮ ਮੰਦਿਰ, ਪੂਰੇ ਹਲਕੇ ਦੇ ਵਿੱਚ। ਤੇ ਜਿੱਥੇ ਦੂਜੀ ਪਾਰਟੀ ਨੇ ਅਜੇ ਤੱਕ ਆਪਣੇ ਉਮੀਦਵਾਰ ਨਹੀਂ ਉਤਾਰੇ, ਉੱਥੇ ਸਾਡੇ ਉਮੀਦਵਾਰ ਸਾਹਿਬ ਨੇ ਸਾਡੇ ਹਲਕੇ ਦੇ ਸਾਰੇ ਹੀ ਧਾਰਮਿਕ ਸਥਾਨਾਂ ਦੇ ਉੱਤੇ, ਸਾਰੇ ਹੀ ਬਾਜ਼ਾਰਾਂ ਦੇ ਉੱਤੇ, ਹੁਣ ਤੁਸੀਂ ਦੇਖ ਲਓ ਡੋਰ ਟੂ ਡੋਰ ਤੇ ਪਹੁੰਚ ਚੁੱਕੇ ਹਾਂ, ਲਗਭਗ ਅੱਧੇ ਤੋਂ ਵੱਧ ਪਿੰਡ ਕੱਢ ਚੁੱਕੇ ਹਾਂ। ਇਸ ਕਰਕੇ ਸਾਡੀ ਮਿਹਨਤ ਹੈ ਤੇ ਮੈਨੂੰ ਸਾਡੀ ਸਾਰੀ ਟੀਮ ਵੱਲੋਂ, ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦੀ ਟੀਮ ਵੱਲੋਂ, ਸਾਡੀ ਨੰਗਲ ਦੀ ਟੀਮ ਦੇ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ ਤੇ ਜੋ ਉਹਨਾਂ ਦਾ ਖੁਆਬ ਹੈ 13-0 ਦਾ, ਉਸ ਦੇ ਵਿੱਚੋਂ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਨੂੰ ਨੰਬਰ 1 ਤੇ ਲੈ ਕੇ ਆਵਾਂਗੇ।
ਮਾਲਵਿੰਦਰ ਸਿੰਘ ਕੰਗ।
ਅੱਜ ਸਭ ਤੋਂ ਪਹਿਲਾਂ ਆਪ ਸਾਰੇ ਵੀਰਾਂ ਨੂੰ, ਅੱਜ ਪ੍ਰੈਸ ਡੇ ਹੈ, ਤੁਸੀਂ ਹਮੇਸ਼ਾ ਹੀ ਸਾਥ ਦਿੰਦੇ ਹੋ, ਪ੍ਰੈਸ ਡੇ ਦੀ ਬਹੁਤ ਬਹੁਤ ਮੁਬਾਰਕਬਾਦ। ਪ੍ਰੈਸ ਸਾਡੀ ਡੈਮੋਕ੍ਰੇਸੀ ਦਾ ਚੌਥਾ ਸਤੰਭ ਹੈ। ਤੁਹਾਡੇ ਸਭ ਦਾ ਬਹੁਤ ਬਹੁਤ ਸਾਥ ਦਿੰਦੇ ਹੋ, ਜਿੱਥੇ ਜਿੱਥੇ ਲੋੜ ਹੁੰਦੀ ਹੈ ਸਾਡੀ ਕਮੀ ਪੇਸ਼ੀਆਂ ਤੁਸੀਂ ਉਹ ਵੀ ਦਿਖਾਉਂਦੇ ਹੋ। ਇੱਕ ਪ੍ਰੈਸ ਦਾ ਚੰਗੀ ਭੂਮਿਕਾ, ਸੁਚਾਰੀ ਭੂਮਿਕਾ ਸਾਡੇ ਹਲਕੇ ਦੇ ਵਿੱਚ ਡਿਵੈਲਪਮੈਂਟ ਦਾ ਬਹੁਤ ਸਾਥ ਦਿੰਦੇ। ਤੁਸੀਂ ਸਾਰੇ ਹੀ ਭਰਾ ਹੋ ਤੇ ਤੁਸੀਂ ਹਮੇਸ਼ਾ ਹੀ ਕੰਸਟਰਕਟਿਵ ਵਰਕ, ਜਿੱਥੇ ਕਮੀ ਹੈ ਸਰਕਾਰ ਦੀ, ਜਿੱਥੇ ਧਿਆਨ ਦੇਣਾ, ਉਹ ਵੀ ਮਦਦ ਕਰਦੇ ਹੋ। ਇਸ ਕਰਕੇ ਆਪ ਸਭ ਦਾ ਵੀ ਬਹੁਤ ਧੰਨਵਾਦ ਤੇ ਮੁਬਾਰਕਬਾਦ ਪ੍ਰੈਸ ਡੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਉਦਘਾਟਨ ਕੀਤਾ ਜਾਂਦਾ ਵਰਚੁਅਲ 92 ਕਰੋੜ ਦਾ ਪ੍ਰੋਜੈਕਟ।
ਮੈਂ ਇਸ ਦੇ ਉੱਤੇ CVC, central vigilance commission ਨੂੰ ਚਿੱਠੀ ਵੀ ਲਿਖੀ ਹੈ। ਮੈਂ ਕੱਲ ਪ੍ਰੈਸ ਨੋਟ ਜੋ ਚਿੱਠੀ ਜਾਰੀ ਤੁਹਾਨੂੰ ਆਪ ਨੂੰ ਦਿਖਾ ਦੂੰਗਾ। ਇੱਕ ਪਾਸੇ ਤਾਂ ਨੰਗਲ ਸ਼ਹਿਰ ਦੇ ਵਿੱਚ ਤੇ ਸਾਡੇ ਆਸ-ਪਾਸ ਜਿੱਥੇ ਡਿਵੈਲਪਮੈਂਟ ਦੇ ਕੰਮ ਹੈ, ਜਿੱਥੇ ਤਾਂ ਕੋਈ ਬੰਦਾ ਨਹੀਂ ਰਹਿੰਦਾ, ਉੱਥੇ ਤਾਂ ਇਹ ਸੜਕਾਂ ਬਣਾਈ ਜਾਂਦੇ ਦੁਬਾਰਾ ਪੱਟ-ਪੱਟ ਕੇ। ਜਿੱਥੇ ਲੋੜ ਹੈ, ਜਿੱਥੇ ਆਬਾਦੀ ਹੈ, ਜਿੱਥੇ ਲੋਕ ਪਰੇਸ਼ਾਨ ਹੈ, ਉੱਥੇ ਸੜਕ ਨਹੀਂ ਬਣਾਉਂਦੇ। ਬੀਬੀਐਮਬੀ ਇੱਕ ਲੁੱਟ ਦਾ ਘਰ ਬਣ ਚੁੱਕਿਆ। 100 ਕਰੋੜ ਦਾ ਪ੍ਰੋਜੈਕਟ ਪਬਲਿਕ ਮਨੀ ਹੈ ਜੀ, ਇਹ ਇਹਨਾਂ ਦੀ ਨਿੱਜੀ ਜੇਬ ਨਹੀਂ, ਪਬਲਿਕ ਮਨੀ ਹੈ। ਇੱਕ ਵੀ ਕਾਰਵਾਈ ਉਸ ਦੇ ਉੱਤੇ ਨਹੀਂ ਹੋਈ। ਅਸੀਂ ਸੈਂਟਰ ਵਿਜੀਲੈਂਸ ਕਮਿਸ਼ਨ ਨੂੰ ਲਿਖਿਆ, ਕਾਰਵਾਈ ਹੋ। ਪਲੱਸ ਅਸੀਂ ਹੁਣ ਸੀਏਜੀ ਦਾ ਆਡਿਟ ਵੀ ਕਰਾਵਾਂਗੇ, ਕਿੰਨੇ ਕਿੰਨੇ ਨਹੀਂ ਕੰਮ ਕੀਤੇ ਆ ਜਿੱਥੇ ਜੋ ਪਬਲਿਕ ਦੇ ਡਿਵੈਲਪਮੈਂਟ ਦੇ ਕੰਮ ਹੈ। ਅਸੀਂ ਕਿਤੇ ਸਕੂਲ ਦੀ ਚਾਰ ਦੀਵਾਰੀ ਗਿਰ ਜਾਂਦੀ ਬਣਾ ਕੇ ਕਹਿੰਦੇ, ਨਹੀਂ ਜੀ ਨਹੀਂ ਜੀ, ਇਹ ਤਾਂ ਬੀਬੀਐਮਬੀ ਦੀ ਜ਼ਮੀਨ ਹੈ। ਕਿਸੇ ਮੰਦਿਰ ਦੇ ਵਿੱਚ ਕੋਈ ਸ਼ੈੱਡ ਪਾਣੀ ਉੱਥੇ ਪਾਣ ਨਹੀਂ ਦਿੰਦੇ। ਜੋ ਕੰਸਟਰਕਟਿਵ ਕੰਮ ਹੈ, ਸਾਰਾ ਦਿਨ ਲੋਕਾਂ ਨੂੰ ਤੰਗ ਕਰਦੇ ਨੇ ਬੀਬੀਐਮਬੀ। ਹੁਣ ਇਸੀ ਕਰਕੇ ਜਦੋਂ ਸਾਡੇ ਐਮਪੀ ਬਣਨਗੇ, ਇਹ ਸਭ ਤੋਂ ਵੱਡਾ ਮੁੱਦਾ ਹੈ।